ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸਭ ਦੇ ਘਰ ਪਰਿਵਾਰ ਬਾਈ ਜੀ ਠੀਕ ਠਾਕ? ਹੋਰ ਸਭ ਦੇ ਜਾਨਵਰ ਠੀਕ ਠਾਕ ਜੀ? ਬਾਈ ਜੀ, ਲੈ ਕੇ ਆਏ ਜੀ ਤੁਹਾਡੇ ਲਈ ਅੱਜ ਦੋ ਚਾਰ ਨਵੀਆਂ ਆਈਟਮਾਂ, ਤੇ ਕਰਿਓ ਜੀ, ਦੇਖਿਓ। ਇੱਕ ਤਾਂ ਆਹ ਰਿੰਗ ਆ ਜੀ, ਆਪਾਂ ਨਵੀਆਂ ਤਿਆਰ ਕਰਵਾਉਣ ਲੱਗੇ ਆ। ਇੰਪੋਰਟਡ ਰਿੰਗ ਆ ਜੀ ਇਹ। ਇਹਦੇ ਵਿੱਚ ਮੋਬਾਈਲ ਨੰਬਰ, ਨਾਮ ਤੇ ਆਪਣੀ ਫੋਟੋ ਵਗੈਰਾ ਵੀ ਲਗਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਇੱਕ ਨਵੀਂ ਰਿੰਗ ਆਹ ਗੋਲਡਨ ਰਿੰਗ ਆ ਗਈ ਜੀ, ਠੀਕ ਹੈ ਜੀ। ਇਹ ਵੀ ਆਪਾਂ ਤਿਆਰ ਕਰਵਾ ਰਹੇ ਹਾਂ। ਇਹ ਘੱਟੋ ਘੱਟ 20 ਦਿਨ ਲੱਗਦੇ ਆ ਬਾਈ, 20 ਤੋਂ 25 ਦਿਨ ਤਿਆਰ ਹੋ ਕੇ ਆਉਣ ਨੂੰ। ਉਸ ਹਿਸਾਬ ਨਾਲ ਆਰਡਰ ਦਿਓ ਆਪਣਾ, ਠੀਕ ਹੈ ਜੀ। ਤੇ ਇੱਕ ਆਹ ਨਵੀਂ ਸਿਰਿੰਜ ਆਈ ਹੈ ਜੀ ਹੁਣ, ਜਿਹੜੀ ਬੱਚਿਆਂ ਨੂੰ ਚੋਗਾ ਚਾਗਾ ਦੇਣ ਵਾਲੀ ਤੇ ਫੀਡ ਵਗੈਰਾ ਦੇਣ ਵਾਲੀ ਆ, ਠੀਕ ਹੈ ਜੀ। ਤੇ ਪਾਣੀ ਦੇਣ 'ਚ ਵੀ ਆਸਾਨੀ ਰਹਿੰਦੀ ਇਹਦੇ ਨਾਲ, ਠੀਕ ਹੈ ਜੀ। ਇਹਦੇ ਵਿੱਚ ਪੈਪ ਆਟੋਮੈਟਿਕ ਆਪ ਲੱਗਿਆ ਹੋਇਆ ਪਹਿਲਾਂ ਹੀ, ਸਪੈਸ਼ਲ ਇਹ ਬੱਚਿਆਂ ਨੂੰ ਚੋਗਾ ਦੇਣ ਵਾਸਤੇ ਤੇ ਪਾਣੀ ਦੇਣ ਵਾਸਤੇ, ਠੀਕ ਹੈ ਜੀ। ਤੇ ਬਾਈ ਜੀ, ਆਹ ਆਪਣੀਆਂ ਟੋਕਰੀਆਂ ਜੀ ਆਪਾਂ ਲੈ ਕੇ ਆਏ ਜੀ, ਕਬੂਤਰਾਂ ਦੇ ਖੁੱਡਿਆਂ 'ਚ ਲਾਉਣ ਨੂੰ ਤੇ ਜਾਲਾਂ ਦੇ ਵਿੱਚ ਲਾਉਣ ਨੂੰ। ਤੇ ਕਿਸੇ ਵੀਰ ਭਰਾ ਨੂੰ ਚਾਹੀਦੀ ਹੈ ਜੀ, ਆਪਣੇ ਨਾਲ ਸੰਪਰਕ ਕਰ ਸਕਦਾ, ਭੇਜ ਵੀ ਦਿੰਦੇ ਹਾਂ ਜੀ ਆਪਾਂ। ਤੇ ਦੁਕਾਨ ਤੋਂ ਆ ਕੇ ਲੈ ਜਾਣੀ ਹੈ ਤਾਂ ਮੈਡੀਕਲ ਸਟੋਰ ਤੋਂ ਆ ਕੇ ਵੀ ਲਿਆ ਸਕਦੇ, ਠੀਕ ਹੈ ਜੀ। ਤੇ ਇਹ ਚੀਜ਼ਾਂ ਨਵੀਆਂ ਜੀ ਅਸੀਂ ਕੁਛ ਆਪਣੇ ਕੋਲੇ। ਤੇ ਬਾਕੀ ਤੁਹਾਨੂੰ ਹੋਰ ਆਈਟਮਾਂ ਦਿਖਾ ਦਿੰਦੇ ਹਾਂ ਆਪਾਂ। ਤੇ ਕਬੂਤਰਾਂ ਦੇ ਰੰਗ ਚਾਹੀਦੇ ਆਪਾਂ ਨੂੰ, ਰੰਗ ਵੀ ਮਿਲ ਜਾਣਗੇ। ਤੇ ਬਾਕੀ ਆਹ ਸਮਾਨ ਦੇਖ ਲਓ ਜੀ। ਬਾਕੀ ਫੀਡ ਵਗੈਰਾ ਵੀ ਹੁੰਦੀ ਆ ਬੱਚਿਆਂ ਲਈ, ਆਪਣੇ ਕੋਲੇ ਫੀਡ ਵੀ ਚਾਹੀਦੀ ਆ। ਤੇ ਆਪਣਾ ਮੋਬਾਈਲ ਨੰਬਰ ਆ ਜੀ 8109500013, ਇਹ ਨੰਬਰ ਆ ਜੀ। ਤੇ ਕਿਸੇ ਵੀ ਭਰਾ ਨੂੰ ਚਾਹੀਦਾ, ਕੋਈ ਵੀ ਮੈਡੀਸਨ ਚਾਹੀਦੀ ਹੈ ਕਬੂਤਰਾਂ ਦੀ, ਉਹ ਵੀ ਮਿਲ ਜਾਊਗੀ। ਤੇ ਬਾਕੀ ਦੂਜੇ ਨੰਬਰ ਤੇ ਜੀ ਆਪਣਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਜੀ। ਤੇ ਬਾਕੀ ਆਪਣੇ ਸਟੋਰ ਤੇ ਨਿਗਾਹ ਮਰਵਾ ਦਿਓ, ਕਿਸੇ ਹੋਰ ਮੈਡੀਸਿਨ ਦੀ ਵੀ ਜ਼ਰੂਰਤ ਆ ਕੋਈ ਆਪਾਂ ਨੂੰ, ਉਹ ਵੀ ਆਪਾਂ ਕੋਰੀਅਰ ਕਰ ਦਿੰਦੇ ਆ, ਠੀਕ ਹੈ ਜੀ। ਤੇ ਬਾਕੀ ਕਿਸੇ ਵੀ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਆਪਾਂ ਨੂੰ ਕੋਈ ਵੀ ਮੈਡੀਸਿਨ ਚਾਹੀਦੀ ਆ ਕਬੂਤਰਾਂ ਲਈ, ਕੋਈ ਵੀ ਸਮਾਨ ਚਾਹੀਦਾ ਜੀ, ਤਾਂ ਆਪਣੇ ਕੋਲ ਲਿਆ ਸਕਦਾ ਜੀ। ਤੇ ਆਹ ਜੋਟਾ ਵਗੈਰਾ ਆਪਣੇ ਕੋਲੇ, ਪਿੰਜਰੇ ਵਗੈਰਾ ਸਾਰਾ ਕੁਛ ਆ ਜੀ। ਬਾਕੀ ਟਰੇਆ ਵਗੈਰਾ, ਡਰਿੰਕਰ ਵਗੈਰਾ ਕਿਸੇ ਵੀਰ ਭਰਾ ਨੂੰ ਚਾਹੀਦੇ ਆ ਤਾਂ ਲਿਆ ਸਕਦਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।